ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਵਿੱਚ ਮੈਂ ਜਿਹੜਾ ਕਿੱਸਾ ਸਾਂਝਾ ਕਰਨਾ, ਇਹ ਕਿੱਸਾ ਬੜਾ ਸੋਹਣਾ ਕਿੱਸਾ ਆ। ਇਸ ਕਿੱਸੇ ਤੋਂ ਆਪਾਂ ਨੂੰ ਇੱਕ ਸਿੱਖ ਵੀ ਮਿਲਣੀ ਆ। ਉਹ ਐਂਡ ਦੇ ਵਿੱਚ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਕਿ ਕਿਹੜੀ ਸਿੱਖ ਆ। ਇੱਕ ਪਿੰਡ ਦੇ ਵਿੱਚ ਬੜੇ ਨਾਮੀ ਫਕੀਰ ਰਹਿੰਦੇ ਸੀ, ਜਿਨ੍ਹਾਂ ਨੂੰ ਦੁਨੀਆ ਮੰਨਦੀ ਸੀ, ਜਿਨ੍ਹਾਂ ਨੂੰ ਪੂਰਾ ਪਿੰਡ ਮੰਨਦਾ ਸੀਗਾ। ਤੇ ਉਸੇ ਪਿੰਡ ਦੇ ਵਿੱਚ ਇੱਕ ਭਲਵਾਨ ਹੁੰਦਾ ਸੀ, ਕਹਿੰਦੇ ਬਹੁਤ ਤਕੜਾ, ਤੇ ਉਹ ਉਸ ਫਕੀਰਾਂ ਨੂੰ ਬਹੁਤ ਮੰਨਦਾ ਸੀ, ਬੜਾ ਪਿਆਰ ਸੀ ਉਹਦਾ। ਮਤਲਬ ਕੋਈ ਕੰਮ ਕਰਨਾ ਤਾਂ ਉਹ ਫਕੀਰਾਂ ਨੂੰ ਪੁੱਛ ਕੇ ਕਰਨਾ। ਪਰ ਉਹਦੀ ਇੱਕ ਮਾੜੀ ਆਦਤ ਸੀ, ਜੂਆ ਖੇਡਦਾ ਹੁੰਦਾ ਸੀ। ਚੱਲਦਾ ਰਿਹਾ, ਚੱਲਦਾ ਰਿਹਾ, ਚੱਲਦਾ ਰਿਹਾ। ਫਕੀਰਾਂ ਨੇ ਖੁਸ਼ ਹੋ ਕੇ ਉਸ ਭਲਵਾਨ ਨੂੰ ਨਾ ਪੈਸੇ ਫੜਾਏ। ਜਿਵੇਂ ਫਕੀਰਾਂ ਦੀ ਮੌਜ ਹੁੰਦੀ ਆ, ਕਦੇ ਚੱਕ ਕੇ ਸੋਨਾ ਫੜਾਤਾ, ਕਦੇ ਚੱਕ ਕੇ ਪੈਸਾ ਫੜਾਤਾ, ਕੁਛ ਵੀ। ਉਹਨਾਂ ਫਕੀਰਾਂ ਨੇ ਖੁਸ਼ ਹੋ ਕੇ ਉਸ ਭਲਵਾਨ ਤੋਂ ਪੈਸੇ ਫੜਾਤੇ। ਤਾਂ ਅੱਗੇ ਭਲਵਾਨ ਨੇ ਪੁੱਛਿਆ ਕਿ ਸਰਕਾਰ, ਵੀ ਇਹਨਾਂ ਦਾ ਮੈਂ ਕੀ ਕਰਾਂ? ਤਾਂ ਫਕੀਰਾਂ ਨੇ ਉਸ ਭਲਵਾਨ ਨੂੰ ਕਿਹਾ, ਸਾਂਭ ਲਾ, ਜਦੋਂ ਕਦੇ ਲੋੜ ਹੋਈ ਤਾਂ ਇਹਨਾਂ ਨੂੰ ਵਰਤ ਲਈਂ, ਪਰ ਧਿਆਨ ਰੱਖੀਂ ਜਿਹੜੇ ਕੰਮ ਦੇ ਵਿੱਚ ਵਰਤੇਗਾ ਇਹ ਉਸੇ 'ਚ ਲੱਗਣਗੇ। ਭਲਵਾਨ ਕਹਿੰਦਾ, ਜੋ ਤੁਹਾਡਾ ਹੁਕਮ ਜੀ। ਚਲੋ ਜੀ, ਐਂ ਚੱਲਦਾ ਰਿਹਾ, ਚੱਲਦਾ ਰਿਹਾ, ਚੱਲਦਾ ਰਿਹਾ, ਕਾਫੀ ਸਾਲ ਲੰਘ ਗਏ। ਇੱਕ ਟਾਈਮ ਉਸ ਭਲਵਾਨ ਤੇ ਉਹ ਆ ਗਿਆ, ਜੂਏ ਦੀ ਆਦਤ ਸੀ, ਸਭ ਕੁਝ ਹਾਰ ਗਿਆ। ਜਦੋਂ ਸਭ ਕੁਝ ਹਾਰ ਗਿਆ ਤਾਂ ਉਹਨੂੰ ਯਾਦ ਆਇਆ ਕਿ ਮੈਨੂੰ ਫਕੀਰਾਂ ਨੇ ਪੈਸੇ ਫੜਾਏ ਸੀ। ਉਸ ਪੈਸਿਆਂ ਨੂੰ ਉਸ ਭਲਵਾਨ ਨੇ ਉਸ ਜੂਏ ਚ ਲਾਤਾ। ਤਾਂ ਫਕੀਰਾਂ ਦੇ ਬੋਲ ਸੀ ਕਿ ਜਿੱਥੇ ਵੀ ਲਾਏਗਾ ਉੱਥੇ ਹੀ ਲੱਗਣਗੇ। ਤਾਂ ਜੀ ਹਾਰ ਸਭ ਕੁਝ ਪਹਿਲਾਂ ਹੀ ਗਿਆ ਸੀ ਉਹ ਭਲਵਾਨ, ਪਰ ਜਦੋਂ ਉਹਨੇ ਫਕੀਰਾਂ ਦੇ ਉਹ ਪੈਸੇ ਵੀ ਜੂਏ ਚ ਲਾਤੇ ਨਾ, ਉਸ ਤੋਂ ਬਾਅਦ ਤਾਂ ਤੁਸੀਂ ਇਹ ਕਹਿ ਲਓ ਕਿ ਸਭ ਕੁਝ ਹੀ ਚਲਾ ਗਿਆ ਉਹਦਾ, ਭਲਵਾਨ ਦਾ ਸਭ ਕੁਝ ਖਤਮ ਹੋ ਗਿਆ। ਤਾਂ ਉਹ ਭਲਵਾਨ ਕਹਿੰਦੇ ਹੌਲੀ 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 ਨਸ਼ਿਆਂ 'ਚ ਪੈ ਗਿਆ, ਸੁੱਕ ਕੇ ਬਿਲਕੁਲ ਤੀਲਾ ਹੋ ਗਿਆ। ਫਿਰ ਉਹਨੂੰ ਯਾਦ ਆਈ ਗੱਲ ਕਿ ਮੇਰੇ ਤੋਂ ਗਲਤੀ ਹੋਈ ਆ, ਜਿਹੜੇ ਫਕੀਰਾਂ ਨੇ ਪੈਸੇ ਦਿੱਤੇ ਸੀ ਮੈਂ ਉਹ ਗਲਤ ਉਹਨਾਂ ਦਾ ਜਿਹੜਾ ਇਸਤੇਮਾਲ ਕੀਤਾ ਆ। ਉਸ ਤੋਂ ਬਾਅਦ ਕਹਿੰਦੇ ਉਹਨਾਂ ਭਲਵਾਨ ਨੇ ਉਸ ਦਰਬਾਰ ਤੋਂ ਮਾਫੀ ਮੰਗੀ, ਭੁੱਲ ਬਖਸ਼ਾਈ ਤੇ ਉਸੇ ਦਰਬਾਰ ਤੇ ਰਹਿ ਕੇ ਸੇਵਾ ਕਰਦਾ ਰਿਹਾ, ਝਾੜੂ ਫੇਰਦਾ ਰਿਹਾ ਆ ਕਿ ਕਦੇ ਉਹ ਭੁੱਲ ਚੁੱਕ ਮੇਰੀ ਮਾਫ ਕਰਨ ਤੇ ਮੇਰੀ ਜਿਹੜੀ ਭੁੱਲ ਆ ਬਖਸ਼ਾ ਦੇਣ। ਸੋ ਇਸ ਕਿੱਸੇ ਤੋਂ ਨਾ ਇਹ ਸਿੱਖਿਆ ਮਿਲਦੀ ਆ ਕਿ ਜੇ ਤੁਹਾਨੂੰ ਕੋਈ ਫਕੀਰ, ਕੋਈ ਪੀਰ ਕੋਈ ਚੀਜ਼ ਦਿੰਦਾ ਨਾ ਤੁਹਾਨੂੰ ਤੁਹਾਡੇ ਬਿਨਾਂ ਮੰਗੇ, ਤਾਂ ਉਹਨੂੰ ਐਵੇਂ ਹੀ ਨਾ ਵਰਤ ਦੋ ਕਿ ਬਸ ਦੇਤੀ ਤੇ ਇਹਨੂੰ ਚਲਾ ਦੋ। ਉਹਦਾ ਕੋਈ ਰਾਜ਼ ਆ, ਉਹਨੂੰ ਧਿਆਨ ਨਾਲ ਵਰਤੋ, ਉਹਨੂੰ ਤਰੀਕੇ ਨਾਲ ਵਰਤੋ ਕਿ ਫਕੀਰਾਂ ਵੱਲੋਂ ਮਿਲੀ ਹੋਈ ਆ, ਇਹਦੇ ਨਾਲ ਕੁਛ ਖਰਾਬ ਨਾ ਹੋ ਜਾਵੇ, ਉਹਨੂੰ ਸੰਭਾਲ ਕੇ ਰੱਖੋ। ਕਿਉਂਕਿ ਫਕੀਰ ਆਪਣੇ ਮੂਡ ਦੇ ਵਿੱਚ ਆ ਕੇ ਜਦੋਂ ਕਿਸੇ ਨੂੰ ਕੋਈ ਚੀਜ਼ ਦਿੰਦੇ ਨੇ, ਉਹ ਫਿਰ ਵਾਰੇ ਨਿਆਰੇ ਹੋ ਜਾਂਦੇ ਨੇ। ਸੋ ਇਹ ਕਿੱਸਾ ਜੇ ਤੁਹਾਨੂੰ ਚੰਗਾ ਲੱਗਿਆ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। jai sai ji ਦੀ।